ਦੋਸਤੋ, ਖਬਰ ਚੱਲ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲ ਗਈ। ਤੁਸੀਂ ਆਹ ਵੀਡੀਓ ਸਾਰਿਆਂ ਨੇ ਦੇਖੀ ਹੋਣੀ ਹੈ, ਮੈਂ ਨਾਲ ਲਾ ਰਿਹਾ, ਦੇਖ ਲਓ। ਬੰਦਾ ਗੋਲੀ ਮਾਰਨ ਆਇਆ, ਸੇਵਾਦਾਰਾਂ ਨੇ ਉਹਨੂੰ ਫੜਿਆ, ਪਿਸਤੌਲ ਦਾ ਮੂੰਹ ਉੱਪਰ ਚੱਕਤਾ ਤੇ ਗੋਲੀ ਉੱਪਰ ਵੱਜੀ। ਪਰ ਕਾਰਨ ਕੀ ਹੈ ਗੋਲੀ ਮਾਰਨ ਦਾ? ਕਈ ਲੋਕ ਕਹਿੰਦੇ ਆ ਵੀ ਜਿਹੜੀ ਸਜ਼ਾ ਸੁਣਾਈ ਗਈ ਹੈ ਸਿੰਘ ਸਾਹਿਬ ਵੱਲੋਂ, ਇਹ ਥੋੜ੍ਹੀ ਹੈ। ਮੈਂ ਆਪਣਾ ਜਿਹੜਾ ਮੇਰਾ ਮੰਨਣਾ, ਮੇਰੇ ਵਿਚਾਰ ਇਹ ਕਹਿੰਦੇ ਆ ਵੀ ਸਜ਼ਾ ਜ਼ਰੂਰੀ ਨਹੀਂ ਹੁੰਦੀ ਕਿਸੇ ਨੂੰ ਫਾਂਸੀ ਦੇ ਦਿੱਤੀ ਜਾਵੇ। ਇਹ ਸਜ਼ਾ ਬਹੁਤ ਵੱਡੀ ਹੈ, ਕਿਉਂਕਿ ਜਿਹੜੇ ਬੰਦੇ ਨੇ ਆਪਣੇ ਧਰਮ ਨਾਲ ਧਰੋਹ ਕਮਾਇਆ, ਕਬਜ਼ਾ ਕੀਤਾ ਇਹਨਾਂ ਸੰਸਥਾਵਾਂ 'ਤੇ, ਜਿਨ੍ਹਾਂ 'ਤੇ ਪਾਵਰ ਦੀ ਨਜਾਇਜ਼ ਜਿਨ੍ਹਾਂ ਲੋਕਾਂ ਨੇ ਵਰਤੋਂ ਕੀਤੀ ਆਮ ਲੋਕਾਂ ਨੂੰ ਤੰਗ ਕਰਨ ਲਈ, ਜਿਨ੍ਹਾਂ ਨੇ ਕਾਤਲਾਂ ਨੂੰ ਵੱਡੀਆਂ ਪਦਵੀਆਂ ਦਿੱਤੀਆਂ, ਆਪਣੇ ਆਪ ਨੂੰ ਫਖਰੇ ਕੌਮ ਦੇ ਖਿਤਾਬ ਦੇ ਕੇ ਨਿਵਾਜਿਆ। ਮਰਨ ਉਪਰੰਤ ਕਿਸੇ ਨੂੰ ਖਿਤਾਬ ਮਿਲਦੇ ਤੁਸੀਂ ਸੁਣੇ ਹੋਣਗੇ ਕਿ ਮਰਨ ਉਪਰੰਤ ਪਰਮਵੀਰ ਚੱਕਰ ਮਿਲ ਗਿਆ ਜਾਂ ਸੈਨਾ ਮੈਡਲ ਮਿਲ ਗਿਆ। ਬਹੁਤ ਵੱਡੇ ਵੱਡੇ ਅਵਾਰਡ ਦੁਨੀਆ 'ਤੇ ਬਹੁਤ ਲੋਕਾਂ ਨੇ ਮਰਨ ਤੋਂ ਬਾਅਦ ਲਏ ਨੇ। ਪਰ ਮਰਨ ਤੋਂ ਬਾਅਦ ਜਿਹੜਾ ਉਹਨੂੰ ਜਿਉਂਦੇ ਜੀ ਸਨਮਾਨ ਮਿਲਿਆ ਸੀ, ਉਹ ਵੀ ਵਾਪਸ ਖੋਹ ਲੈਣਾ, ਇਦੋਂ ਵੱਡੀ ਬੇਇੱਜ਼ਤੀ ਕੋਈ ਨਹੀਂ ਹੁੰਦੀ। ਸਾਡੇ ਪਿੰਡਾਂ 'ਚ ਆਮ ਕਹਿੰਦੇ ਹੁੰਦੇ ਆ, ਇੱਕ ਬੰਦਾ ਮਾੜਾ ਸੀ, ਉਹਨੂੰ ਸਾਰਾ ਪਿੰਡ ਗਾਲਾਂ ਕੱਢਦਾ ਸੀ। ਜਦੋਂ ਉਹ ਮਰਨ ਲੱਗਿਆ ਤਾਂ ਆਪਣੀ ਔਲਾਦ ਨੂੰ ਕਹਿੰਦਾ ਵੀ ਪੁੱਤਰਾ, ਵੀ ਮੈਥੋਂ ਤਾਂ ਚੰਗਾ ਕਹਾਇਆ ਨਹੀਂ ਗਿਆ, ਤੂੰ ਕੋਈ ਐਸਾ ਕੰਮ ਕਰੀਂ ਵੀ ਲੋਕ ਮੈਨੂੰ ਚੰਗਾ ਕਹਿਣ। ਉਹ ਕਹਿੰਦਾ, ਬਾਪੂ ਜੀ ਠੀਕ ਹੈ। ਉਹ ਜਿਹੜਾ ਬੰਦਾ ਮਰਨ ਵਾਲਾ ਸੀ, ਉਹ ਕਹਿੰਦੇ ਗਲੀ 'ਚ ਖੜ੍ਹਾ ਹੋ ਕੇ ਪਿਸ਼ਾਬ ਕਰਨ ਲੱਗ ਜਾਂਦਾ ਸੀ, ਤਾਂ ਕਰਕੇ ਲੋਕ ਉਹਨੂੰ ਮਾੜਾ ਕਹਿੰਦੇ ਸੀ। ਪਰ ਜਦੋਂ ਉਹ ਮਰ ਗਿਆ, ਉਹਦਾ ਪੁੱਤ ਗਲੀ 'ਚ ਨੰਗਾ ਫਿਰ ਕੇ ਮੂਤਣ ਲੱਗ ਜਾਂਦਾ ਸੀ। ਤਾਂ ਪਿੰਡ ਦੇ ਲੋਕ ਕਹਿੰਦੇ ਵੀ ਇਹਦੇ ਨਾਲੋਂ ਤਾਂ ਯਾਰ ਇਹਦਾ ਪਿਓ ਹੀ ਚੰਗਾ ਸੀ, ਘੱਟੋ ਘੱਟ ਇੱਕ ਥਾਵੇਂ ਖੜ੍ਹ ਕੇ ਤਾਂ ਪਿਸ਼ਾਬ ਕਰਦਾ ਸੀ। ਸੋ ਇਹੋ ਜਿਹੇ ਹਾਲਾਤ ਬਾਦਲ ਪਰਿਵਾਰ ਨਾਲ ਹੋਏ ਨੇ। ਧਾਰਮਿਕ ਸਜ਼ਾ ਦੇ ਕੇ ਉਹਨੂੰ ਪੰਥ ਦੇ ਵਿੱਚ ਉਹਦੀ ਜਗ੍ਹਾ ਦਿਖਾਤੀ ਵੀ ਕੀ ਹੈ, ਲੋਕਾਂ ਨੂੰ ਇੱਕ ਸੰਦੇਸ਼ ਦੇਤਾ ਕਿ ਭਾਈ ਹਾਂ, ਇਹਨਾਂ ਨੇ ਆਹ ਜੁਰਮ ਕੀਤੇ ਸੀ, ਇਹਨਾਂ ਨੇ ਕਬੂਲ ਕਰ ਲਏ, ਇਹਨਾਂ ਨੂੰ ਮੁੜ ਕੇ ਸਾਰੀ ਜ਼ਿੰਦਗੀ ਮੂੰਹ ਨਾ ਲਾਇਓ ਇਸ ਪਰਿਵਾਰ ਨੂੰ। ਤੇ ਪਰ ਜਿਹੜੇ ਲੋਕ ਖੁਦ ਸਜ਼ਾ ਦੇਣ ਲਈ ਕਾਹਲੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇੱਥੇ ਦਰਬਾਰ ਸਾਹਿਬ ਖੜ੍ਹੇ ਤੇ ਇਹ ਕੰਮ ਨਾ ਕਰੋ। ਲੋਕ ਸਿੰਘ ਸਾਹਿਬਾਨ 'ਤੇ ਹੀ ਕਿੰਤੂ ਪਰੰਤੂ ਕਰਨ ਲੱਗ ਜਾਇਆ ਕਰਨਗੇ ਕਿ ਜੀ ਤੁਸੀਂ ਸਜ਼ਾ ਸੁਣਾਉਣ ਨੂੰ ਬੁਲਾ ਤਾਂ ਲੈਂਦੇ ਹੋ, ਮੁੜ ਕੇ ਇੱਥੇ ਕਿਸੇ ਦੀ ਜਾਨ ਦੀ ਕੋਈ ਸੁਰੱਖਿਆ ਨਹੀਂ।
ਠੀਕ ਆ, ਜਜ਼ਬਾਤ ਨੇ, ਮੈਨੂੰ ਪਤਾ ਵੀ ਬਹੁਤ ਲੋਕਾਂ ਦੇ ਨਾਲ ਬਾਦਲਾਂ ਨੇ ਇੰਨਾ ਧੱਕਾ ਕੀਤਾ ਵੀ ਪਰਿਵਾਰ ਕਈ ਖਤਮ ਹੋ ਗਏ। ਲੋਕਾਂ ਦੇ ਜਵਾਕਾਂ ਨੂੰ ਘਰਾਂ 'ਚੋਂ ਚੱਕ ਕੇ ਮਾਰਨ ਵਾਲੇ ਬੰਦਿਆਂ ਨੂੰ ਇਹਨਾਂ ਨੇ ਤਰੱਕੀਆਂ ਦਿੱਤੀਆਂ, ਅਕਾਲੀ ਦਲ ਦੀਆਂ ਟਿਕਟਾਂ ਦਿੱਤੀਆਂ, MLA ਬਣਾਇਆ, ਪ੍ਰਧਾਨ ਬਣਾਏ, ਸਰਕਲ ਪ੍ਰਧਾਨ ਬਣਾਏ, ਉਹਨਾਂ ਨੂੰ ਪੈਸਾ ਬਣਾਉਣ ਦੇ ਲਈ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਉਹਨਾਂ ਨੇ, ਜਿਨ੍ਹਾਂ ਨੇ 80-90 ਦੇ ਦੌਰ 'ਚ ਲੋਕਾਂ ਦੇ ਘਰ ਲੁੱਟੇ, ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ, ਨੌਜਵਾਨਾਂ ਦੇ ਬੱਚਿਆਂ ਦੇ ਕਤਲ ਕੀਤੇ, ਅਣਮਨੁੱਖੀ ਤਸ਼ੱਦਦ ਕੀਤੇ, ਤਸੀਹੇ ਦੇ ਕੇ ਮਾਰਿਆ। ਉਹਨਾਂ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਕੋਲੇ ਜਦੋਂ ਪਾਵਰ ਸੀ, ਪ੍ਰਕਾਸ਼ ਸਿੰਘ ਬਾਦਲ ਕੋਲੇ ਜਦੋਂ ਪਾਵਰ ਸੀ, ਇਹਨਾਂ ਨੇ ਉਹਨਾਂ ਨੂੰ ਤਰੱਕੀਆਂ ਦਿੱਤੀਆਂ। ਜੇ ਪ੍ਰਕਾਸ਼ ਸਿੰਘ ਬਾਦਲ ਚਾਹੁੰਦਾ ਤਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਸ਼ਹੀਦੀ ਨਾ ਹੁੰਦੀ, ਉਹਨੂੰ ਕੋਹ ਕੋਹ ਕੇ ਨਾ ਮਾਰਿਆ ਜਾਂਦਾ। ਜੇ ਪ੍ਰਕਾਸ਼ ਸਿੰਘ ਬਾਦਲ ਚਾਹੁੰਦਾ ਤਾਂ ਸਰਦਾਰ ਜਸਵੰਤ ਸਿੰਘ ਖਾਲੜੇ ਨੂੰ ਪੁਲਿਸ ਕੋਹ ਕੋਹ ਕੇ ਨਾ ਮਾਰਦੀ, ਸ਼ਹੀਦ ਨਾ ਕਰਿਆ ਜਾਂਦਾ। ਇਸ ਪਰਿਵਾਰ ਨੇ ਜੋ ਕੁਛ ਕੀਤਾ ਉਹ ਤਾਂ ਵਾਪਸ ਕੀਤਾ ਨਹੀਂ ਜਾ ਸਕਦਾ, ਪਰ ਅਕਾਲ ਤਖਤ ਸਾਹਿਬ ਤੋਂ ਸਜ਼ਾ ਲਾ ਦੇਣ ਦਾ ਮਤਲਬ ਇਹੀ ਹੁੰਦਾ ਕਿ ਪੰਥ ਇਹਨਾਂ ਤੋਂ ਸੁਚੇਤ ਰਹੇ ਤੇ ਉਹ ਚੀਜ਼ ਅੱਗੇ ਲੋਕਾਂ ਨੇ ਦੇਖਣੀ ਹੁੰਦੀ ਹੈ। ਸੋ ਮੈਂ ਤਾਂ ਇਹੀ ਬੇਨਤੀ ਕਰੂੰ, ਜੇ ਕੋਈ ਹੋਰ ਵੀ ਸੋਚਦਾ ਕਿਸੇ 'ਤੇ ਇਸ ਤਰ੍ਹਾਂ ਹਮਲਾ ਕਰਨ ਦੀ, ਵੀ ਜਿੰਨਾ ਚਿਰ ਉਹਨਾਂ ਨੂੰ ਧਾਰਮਿਕ ਸਜ਼ਾ ਲੱਗੀ ਆ ਓਨਾ ਚਿਰ ਕਿਸੇ ਨੂੰ ਕੁਛ ਨਾ ਕਹੋ ਭਾਈ, ਬਾਅਦ ਦੇ ਵਿੱਚ ਤੁਸੀਂ ਜਿਵੇਂ ਮਰਜ਼ੀ ਅਗਲੇ ਨਾਲ ਨਜਿੱਠੋ। ਸਤਿ ਸ਼੍ਰੀ ਅਕਾਲ।